ਨੂੰ ਆ ਜੀ। ਚੰਗਾ। ਇਹ ਕਿਹੜਾ ਸੀ?
ਕਿਹਦਾ ਫੋਨ ਤੇ ਬੀਬੀ, ਕਿਹਨੂੰ ਬੁਲਾਉਣੀ ਆ?
ਕਿਹਨੂੰ ਬੁਲਾਉਣਾ ਸੀ? ਤੇਰੇ ਬਾਪੂ ਸੀ, ਹੋਰ ਕੌਣ ਸੀ?
ਲੈ ਬਾਪੂ ਬਿਨਾਂ ਬੀਬੀ ਤੇਰਾ ਜੀ ਨਹੀਂ ਲੱਗਦਾ ਹੈਗਾ ਹੈਂ? ਜੀ ਨਹੀਂ ਲੱਗਦਾ ਤੇਰਾ ਬਾਪੂ ਬਿਨਾਂ, ਤਾਂ ਹੀ ਫੋਨ ਕਰਕੇ ਬੁਲਾਉਣੀ ਆ।
ਨੀ ਤੂੰ ਬਾਲੀਆਂ ਜਬਲੀਆਂ ਨਾ ਮਾਰਿਆ ਕਰ। ਅੱਛਾ, ਜੇ ਜੀ ਨਹੀਂ ਲੱਗਦਾ ਤਾਂ ਫਿਰ ਘਰੇ ਬੁਲਾਉਣਾ ਨਹੀਂ?
ਲੈ
ਉਹ ਘਰੋਂ ਕੱਢੀ ਰੱਖਾਂ ਉਹਨੂੰ?
ਮੈਂ ਕਦ ਕਿਹਾ ਘਰੋਂ ਕੱਢ ਕੇ ਰੱਖ? ਤੂੰ ਤਾਂ ਬੀਬੀ ਉਹੀ ਆਪਣੇ ਵਾਂਗੂ ਪੈਣ ਲੱਗ ਜਾਂਦੀ ਆ ਬਿਨਾਂ ਮਤਲਬ ਦਾ ਹੀ ਹਰੇਕ ਨੂੰ ਲੈ ਕੇ।
ਨਾ ਹੋਰ ਤੂੰ ਕੀ ਕਹਿੰਨੀ ਐ? ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ।
ਯਾਦ ਆਉਂਦੀ ਹੋਣੀ ਮੈਨੂੰ ਪਤਾ, ਸਿਆਲ ਹੋ ਰਿਹਾ ਹਨਾ, ਸਮਝ ਗਈ।
ਤੂੰ ਹੋਰ ਨਾ ਕੋਈ ਭਕਾਈ ਮਾਰਦੀ, ਚੁੱਪ ਕਰਕੇ ਬਹਿ ਜਾ। ਨਹੀਂ ਕੋਈ ਮੇਰੀ ਕਮਰ ਦਰਦ ਦੀ ਦਵਾਈ ਦੇਖ ਲੈ, ਪੁੱਛ ਲੈ ਤੂੰ।
ਕਮਰ ਦਰਦ, ਕਮਰ ਦਰਦ ਦਾ ਪੱਕਾ ਇਲਾਜ। ਬੀਬੀ ਮਿਲ ਗਿਆ ਇਲਾਜ,
ਅੱਛਾ।
ਆ ਜਾ।
ਨਹੀਂ ਤੂੰ ਕਰੀ ਕੀ ਜਾਨੀ ਐ?
ਬੀਬੀ ਇੱਕ ਤਾਂ ਤੂੰ ਜਮੀ ਨੀ ਚੁੱਪ ਕਰਕੇ ਬਹਿੰਦੀ ਹੈਗੀ, ਇੰਨਾ ਦਿਮਾਗ ਖਾਨੀ ਆ ਮੇਰਾ।
ਨਹੀਂ ਇਹ ਤਾਂ ਸਿੱਧਰੀ ਸੀ, ਮੈਂ ਵੀ ਸਿੱਧਰੀ ਕਰ ਰੱਖੀ ਆ।
ਦੇਖੀ ਚੱਲ ਹੁਣ। ਹੈ ਹੇ ਬੀਬੀ, ਮਿੰਟਾਂ 'ਚ ਇਲਾਜ ਹੋ ਜਾਊਗਾ, ਮੈंने YouTube ਤੇ ਦੇਖਿਆ ਦੀ ਪੱਕਾ ਇਲਾਜ ਆ, ਤੂੰ ਬਸ ਬੋਲੀ ਨਾ, ਠੀਕ ਆ? ਬੋਲ ਭੈਰੋ ਜੀ ਮਹਾਰਾਜ ਕੀ ਜੈ।
No, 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 no.
ਆਏ ਨਹੀਂ ਮਾਰਤੀ ਨੀ।
ਮਾਰਤੀ ਪਰ ਖੜੀ ਹੋ ਬੀਬੀ, ਤੂੰ ਖੜੀ ਤਾਂ ਹੋ ਕੇ ਦੇਖ।
ਆਏ ਨਹੀਂ ਮੈਂ ਮਰ ਗਈ ਨੀ।
ਮਰ ਗਈ, ਪਰ ਮੈਂ ਤਾਂ ਪੱਕਾ ਇਲਾਜ ਕਰਿਆ ਬੀਬੀ ਤੇਰਾ,
ਆਏ ਨਹੀਂ ਖੜੀ ਕਰ ਲੈ ਨੀ।
YouTube ਤੇ ਤਾਂ ਹੀ ਦਿਖਾਇਆ ਹੋਇਆ ਸੀਗਾ।
ਆਏ ਰੱਬਾ, ਹੋ ਹਾਏ ਨੀ ਆਪੇ ਕਿਵੇਂ ਹੋਵਾਂ ਬੈਰ ਨੇ।
ਬੀਬੀ ਤੂੰ ਆਪਦੇ ਆਪ ਖੜੀ ਹੋ। ਲੈ ਮੈਂ ਤਾਂ ਕੁਛ ਕਰਿਆ ਵੀ ਨਹੀਂ ਹੈਗਾ।
ਹਾਏ ਓ ਹਾਏ।
ਬੀਬੀ ਮਰ ਕਿਵੇਂ ਗਈ?
ਚੱਲ ਮਾਸੀ, ਮੈਂ ਕੋਈ ਨਾ ਲੈ ਜਾਣਾ ਥੋੜੇ ਦਿਨ, ਫੇਰ ਤੁਸੀਂ ਲੈ ਆਇਓ।
ਉਹ ਕੋਈ ਨੀ ਲੈਣਾ, ਲੈ ਜਾ ਇਹਨੂੰ ਸਿੱਧਰੀ ਨੂੰ।
ਨਹੀਂ ਮੈਂ ਨਹੀਂ ਆਉਣਾ ਹੈਗਾ ਮੁੜ ਕੇ, ਤੈਨੂੰ ਕਿਸ ਹੁੰਦਾ ਨੀ ਇੱਕ ਵਾਰੀ। ਮੈਂ ਤਾਂ ਆਪਦਾ ਚਾਹੇ ਲੱਭ ਕੇ ਤੈਨੂੰ ਤੁਸੀਂ ਲੱਭ ਦਿਓ। ਨਹੀਂ ਕੋਈ ਗੱਲ ਨਹੀਂ, ਮੈਂ ਆਪਦਾ ਆਪ ਹੀ ਲੱਭ ਲੂੰਗੀ ਫੋਨ।
ਚੱਲ ਠੀਕ ਆ ਮਾਸੀ, ਤੁਸੀਂ ਫਿਰ ਲੈ ਆਇਓ ਥੋੜੇ ਦਿਨਾਂ ਦਾ।
ਚੰਗਾ ਸੀ, ਲਿਆਵਾਂਗੇ ਆਪੇ, ਜਾ ਲੈ ਜਾ।
ਠੀਕ ਆ ਭਾਜੀ,
ਚੰਗਾ।
ਚੱਲ ਆ ਜਾ।
ਚੱਲੀਏ ਬਾਈ? ਠੀਕ ਆ ਬਾਈ। ਚੰਗਾ ਬੀਬੀ ਮੈਂ ਜਾਣੀ ਆ, ਤੇ ਤੂੰ ਲੈ ਲਈ ਜਿਹਦੀਆਂ ਪਾਰੀਆਂ ਲਏਗਾ ਹੁਣ।
ਚੱਲ ਆ ਜਾ, ਚੁੱਪ ਕਰ, ਚੁੱਪ ਕਰ, ਆ ਚਲੀਏ, ਆ ਜਾ, ਆ ਜਾ।
No, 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 no.
ਮੂੰਹ ਕਾਹਤੋਂ ਲੁਕੋਇਆ?
ਉਹ ਤਾਂ ਮਾਤਾ ਨਿਕਲ ਗਈ ਤਾਂ ਮੂੰਹ ਲੁਕੋਇਆ।
ਹਾਏ ਮੈਂ ਮਰ ਜਾਵਾਂ, ਮਾਤਾ ਨਿਕਲ ਗਈ ਆਪਣੀ। ਹਾਏ ਸ਼ਰਮ ਨੀ ਆਈ ਆ ਹੁਣ ਮਾਤਾ ਨੇ।
ਓਏ ਉਹ ਮਾਤਾ ਨਹੀਂ ਨਿਕਲੀ, ਇਹ ਦੂਜੀ ਮਾਤਾ ਨਿਕਲੀ ਐ
ਹਾਏ ਦੂਜੀ, ਬ- ਬਾਪੂ ਨੇ ਦੂਜਾ ਵੀ ਵਿਆਹ ਕਰਾ ਰੱਖਿਆ ਸੀ ਬਾਈ, ਦੱਸਿਆ
ਦੇ ਦੇ ਨਹੀਂ ਨਹੀਂ
No, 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 no.
ਨੀ।
ਕੰਬਲੀਏ, ਇਹ ਇਹ ਤਾਂ ਦੂ- ਦੂਜੀ ਮਾਤਾ ਨਿਕਲੀ ਆ।
ਫੁੰਸੀਆਂ ਵਾਲੀ।
ਫੁੰਸੀਆਂ ਨਿਕਲ ਗਈਆਂ?
ਫੁੰਸੀ ਵਾਲੀ ਮਾਤਾ। ਹਾਂ।
ਅੱਛਾ।
ਹੋਰ ਹੀ ਭਕਾਈ ਮਰੀ ਜਾਂਦੀ ਐ।
ਮੈਨੂੰ ਲੱਗਦਾ ਬਈ ਪ੍ਰਾਹੁਣੇ ਨੇ ਵਧੀਆ ਸ- ਸਰਬਤ ਕਰੀਆ।
ਓਏ ਸਰਬਤ ਕੀ ਕਰਨਾ ਯਾਰ, ਇੰਨੀ ਤਾਂ ਠੰਡ ਰਿਆ, ਮੈਂ ਨਹੀਂ ਸਰਬਤ ਸਰਬਤ ਪੀਂਦਾ।
ਨਹੀਂ ਬਾਈ, ਸਰਬਸ ਸਰਬਸ ਕਰੀਆ।
ਤੇ ਸਰਬਤ ਕਟਾਪਾ। ਕੀ ਹੋ ਗਿਆ? ਥੋੜਾ ਦੁਖ ਗਿਆ?
ਬਈ ਬਾੜਾ ਕੁੱਟਿਆ ਮੈਨੂੰ।
ਲੈ ਤੇਰਾ ਫਿਰ ਫਾਇਦਾ ਹੀ ਹੋਇਆ। ਆਹ ਦੇਖ ਲੈ ਕਿੰਨੀ ਮੋਟੀ ਹੋ ਰਹੀ ਆ, ਪਹਿਲਾਂ ਪਤਲੀ ਜਿਹੀ ਸੀ।
ਬਈ ਲੀਲ ਪਾਏ ਪਏ ਨੇ ਕੁੱਤੇ ਨੇ ਮੈਨੂੰ।
ਤੂੰ ਕੁ- ਤੂੰ ਕੁੱਤ ਨਹੀਂ, ਕੁੱਤ ਨਹੀਂ ਹੁੰਦਾ, ਕੋਈ ਤੇ ਨਹੀਂ ਹੁੰਦਾ, ਕਹਿ ਦਾਂਗੇ ਆਪਾਂ ਉਹਨੂੰ।
ਬਈ ਬਈ ਕੱਲ ਮੈਨੂੰ ਇੰਨਾ ਤਾਪ ਚੜਿਆ, ਇੰਨਾ ਤਾਪ ਚੜਿਆ, ਕਿਸੇ ਨੇ ਡੰਡੀਆਂ ਪੱਟੀਆਂ ਵੀ ਨਹੀਂ ਰੱਖੀਆਂ ਮੱਥੇ ਤੇ।
ਹੂੰ, ਠੰਡੀ ਦਾ ਪਈਆਂ ਤੂੰ ਤਾਪ ਚੜਿਆ ਤੈਨੂੰ, ਕਿਹੜਾ ਚੜਿਆ ਹੋਊ ਤੈਨੂੰ ਕਾਂਬਾ ਤੈਨੂੰ?
ਬਈ ਤੁਸੀਂ ਮੇਰੀ ਸਾਈਡ ਨਹੀਂ ਲੈਂਦੇ।
ਓਏ ਅਸੀਂ ਤੇਰੀ ਹੁਣ ਸਾਈਡ ਕੀ ਲਈਏ? ਤੂੰ ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਲੱਗਦਾ ਵੀ ਤੇਰੇ ਨਾ ਪੁੱਠੇ ਦਿਨ ਚੱਲਦੇ ਨੇ, ਤੂੰ ਕਿਸੇ ਬਾਬੇ ਬੂਬੇ ਦੇ ਚਰਨੀ ਲੱਗਾ।
ਬਾਬੇ ਦੇ ਚਰਨੀ ਲੱਗੀ ਸੀ, ਤਾਂ ਹੀ ਤਾਂ ਮੈਨੂੰ ਕੁੱਟਿਆ ਉਹਨਾਂ ਨੇ। ਮੈਂ ਬਾਬੇ ਨੂੰ ਦਾਣੇ ਦਿੱਤੇ, ਉਹਨਾਂ ਨੇ ਮੈਨੂੰ ਦਾਣੇ ਦੇ ਦਿੱਤੇ।
ਤਾਂ ਹੀ ਤਾਂ ਫੇਰ ਤੂੰ ਕੁੱਟ ਖਾਣੇ ਕੰਮ ਕਰਦੀ ਆ।